ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸਦੇ ਹਾਂ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਇਹ ਰਿਸ਼ਤਾ ਕਰਨ ਤੋਂ ਪਹਿਲਾਂ ਇਸ ਰਿਸ਼ਤੇ ਦੀ ਚੰਗੀ ਤਰ੍ਹਾਂ ਪੜਤਾਲ ਕਰ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਨਵੇਂ ਨਵੇਂ ਹੋਰ ਰਿਸ਼ਤੇ। ਰਿਸ਼ਤਾ ਹੈ ਜੀ ਆਪਣੇ ਕੋਲੇ ਪਹਿਲਾ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀਆਂ ਲੜਕੀਆਂ ਨੇ, ਇਹ ਦੋ ਭੈਣਾਂ ਨੇ ਜੀ। ਇਹ ਲੜਕੀ ਦਾ ਡੇਟ ਆਫ ਬਰਥ ਹੈ 95, ਹਾਈਟ 5'3 ਹੈ, ਸਟੱਡੀ ਬੀਏ ਹੈ ਜੀ। ਤੇ ਦੂਸਰੀ ਲੜਕੀ ਦਾ ਡੇਟ ਬਰਥ ਹੈਗਾ 98, ਹਾਈਟ 5'3 ਹੈ, ਸਟੱਡੀ ਪਲੱਸ 2 ਹੈ ਜੀ। ਇਹ ਤਿੰਨ ਭੈਣ ਭਰਾ ਨੇ ਤੇ ਤਿੰਨੋਂ ਹੀ ਇਹ ਬਾਹਰ ਨੇ, ਫੈਮਿਲੀ ਇਹਨਾਂ ਦੀ ਸਾਰੀ, ਫਾਦਰ ਮਦਰ ਵੀ ਬਾਹਰ ਨੇ ਜੀ। ਇਹ ਲੜਕੀਆਂ ਕੈਨੇਡਾ ਦੇ ਵਿੱਚ ਪੀਆਰ ਹੈ। ਲੜਕੀਆਂ ਇਹ ਅੰਮ੍ਰਿਤਧਾਰੀ ਹੈ ਜੀ ਤੇ ਇਹਨਾਂ ਨੂੰ ਲੜਕੇ ਚਾਹੀਦੇ ਆ ਵੈਸ਼ਨੂੰ ਪਰਿਵਾਰ ਦੇ ਵਿੱਚ ਹੋਣ। ਪਹਿਲ ਇਹ ਅੰਮ੍ਰਿਤਧਾਰੀ ਹੀ ਲੜਕੇ ਨੂੰ ਦਿੰਦੇ ਨੇ। ਜੇ ਲੜਕਾ ਅੰਮ੍ਰਿਤਧਾਰੀ ਨਹੀਂ ਹੈਗਾ ਤਾਂ ਲੜਕੇ ਦੇ ਕੇਸ ਦਾੜ੍ਹੀ ਰੱਖੇ ਹੋਏ ਹੋਣ ਜੀ ਤੇ ਪਰਿਵਾਰ ਵੈਸ਼ਨੂੰ ਹੋਵੇ, ਲੜਕੇ ਨੂੰ ਜ਼ਮੀਨ 15 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹਨਾਂ ਬੱਚੀਆਂ ਦੇ ਰਿਸ਼ਤੇ ਪਸੰਦ ਆਉਂਦੇ ਨੇ ਤਾਂ ਇਹਨਾਂ ਦਾ ਰਿਸ਼ਤਿਆਂ ਦਾ ਫਾਈਲ ਨੰਬਰ 583 ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਤਰਨਤਾਰਨ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਜੀ। ਲੜਕੇ ਦਾ date of birth 94, height 5 foot 7 inch ਹੈ, ਸਟੱਡੀ ਬੀਏ ਹੈ ਜੀ। ਗੋਤ ਇਹਨਾਂ ਦਾ ਢਿੱਲੋਂ ਹੈ। ਇਹ ਦੋ ਭਰਾ ਨੇ, ਦੂਜਾ ਭਰਾ ਮੈਰਿਡ ਹੈ ਤੇ ਦੋਨਾਂ ਭਰਾਵਾਂ ਨੂੰ ਟੋਟਲ 26 ਕਿੱਲੇ ਜ਼ਮੀਨ ਆਉਂਦੀ ਆ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ 707 ਜੀ। ਅਗਲਾ ਰਿਸ਼ਤਾ ਆਪਣੇ ਕੋਲੇ ਤਲਵੰਡੀ ਸਾਬੋ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ 97 ਹੈ, ਹਾਈਟ 5 ਫੁੱਟ 1 ਇੰਚ ਆ। ਇਹ ਦੋ ਭੈਣ ਭਰਾ ਨੇ, ਦੋਵੇਂ ਹੀ ਇਹ ਕੈਨੇਡਾ ਦੇ ਵਿੱਚ ਨੇ ਜੀ। ਲੜਕੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ, ਨਰਸਿੰਗ ਦੀ ਜੋਬ ਕਰਦੀ ਹੈ ਜੀ ਉੱਧਰ ਇਹ। ਇਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ, ਉਹ ਸਰਕਾਰੀ ਜੋਬ ਕਰਦੇ ਆ ਜੀ।
ਵੈਸ਼ਨੂੰ ਪਰਿਵਾਰ ਹੈ ਇਹਨਾਂ ਦਾ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੋ ਕੈਨੇਡਾ ਦੇ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ 15 ਤੋਂ 20 ਕਿੱਲਿਆਂ ਤੱਕ ਆਉਂਦੀ ਹੋਵੇ ਤੇ ਪਰਿਵਾਰ ਵੈਸ਼ਨੂੰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 708 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਹਰਿਆਣਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ 91, ਹਾਈਟ 6 ਫੁੱਟ ਹੈ, ਸਟੱਡੀ ਇਹਨਾਂ ਨੇ ਕੀਤੀ ਹੈ BSc nursing. ਲੜਕਾ ਇਕਲੌਤਾ ਹੀ ਆ, ਗੋਤ ਇਹਨਾਂ ਦਾ ਢਿੱਲੋਂ ਹੈ ਜੀ। ਲੜਕੇ ਨੂੰ ਸ਼ਹਿਰੀ ਜ਼ਮੀਨ ਆਉਂਦੀ ਹੈ 6 ਕਿੱਲੇ ਤੇ ਕੁਝ ਇਹਨਾਂ ਦੇ ਪਲਾਟ ਹੈ ਜੀ। ਇਹ ਲੜਕਾ ਕੈਨੇਡਾ ਦੇ ਵਿੱਚ ਜੋਬ ਕਰਦਾ, ਉਧਰ ਇਹਨਾਂ ਦਾ ਆਪਦਾ ਘਰ ਹੈ ਜੀ, ਮੰਮੀ ਡੈਡੀ ਵੀ ਇਹਨਾਂ ਦੇ ਗਏ ਹੋਏ ਨੇ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਕੈਨੇਡਾ ਪੀਆਰ ਹੋਵੇ ਤੇ ਲੜਕੀ ਦੀ ਹਾਈਟ 5'5 ਤੋਂ ਘੱਟ ਨਾ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ 708 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੁਕਤਸਰ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ 97, ਹਾਈਟ 6 ਫੁੱਟ ਹੈ, ਸਟੱਡੀ ਪਲੱਸ 2 ਹੈ। ਦੋ ਭਰਾ ਨੇ, ਦੋਨਾਂ ਭਰਾਵਾਂ ਨੂੰ ਟੋਟਲ 4 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ GNM ਕੀਤੀ ਹੋਵੇ, ਕੋਈ ਇਹਨਾਂ ਦੀ ਡਿਮਾਂਡ ਨਹੀਂ ਹੈਗੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 713 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੁਕਤਸਰ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ 95 ਹੈ, ਹਾਈਟ 5 ਫੁੱਟ 8 ਇੰਚ ਹੈ, ਸਟੱਡੀ ਬੀਟੈਕ ਹੈ, ਦੋ ਭੈਣ ਭਰਾ ਨੇ। ਲੜਕੀ ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਲੜਕਾ ਚਾਹੀਦਾ ਕੈਨੇਡਾ ਪੀਆਰ ਹੋਵੇ, ਲੜਕੇ ਨੂੰ ਜ਼ਮੀਨ 15 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 715 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਨਸਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ 91 ਹੈ, ਹਾਈਟ 6 ਫੁੱਟ ਹੈ, ਸਟੱਡੀ MSc, BEd, PTET ਤੇ ਸੀਟੈਟ ਲੜਕਾ ਇਹ ਕਲੀਅਰ ਹੈ। ਲੜਕੇ ਨੂੰ 5 ਕਿੱਲੇ ਜ਼ਮੀਨ ਆਉਂਦੀ ਹੈ। ਇਹ ਲੜਕਾ ਤਲਾਕਸ਼ੁਦਾ ਹੈ ਤੇ ਜੋਬ ਕਰਦਾ ਜੀ, 40,000 ਲੜਕੇ ਦੀ ਸੈਲਰੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਕੋਈ ਇਹਨਾਂ ਦੀ ਮੰਗ ਨਹੀਂ ਹੈਗੀ। ਜੇ ਲੜਕੀ ਤਲਾਕਸ਼ੁਦਾ ਤਾਂ ਹੋਵੇ ਬਿਨਾਂ ਬੱਚੇ ਤੋਂ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ 718 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ ਡੇਟ ਆਫ ਬਰਥ 94 ਆ, ਹਾਈਟ 5 ਫੁੱਟ 9 ਇੰਚ ਹੈ, ਸਟੱਡੀ LLB ਹੈ, ਦੋ ਭਰਾ ਇੱਕ ਭੈਣ ਹੈ। ਭੈਣ ਇਹਨਾਂ ਦੀ ਕੈਨੇਡਾ ਦੇ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ ਟੋਟਲ 35 ਕਿੱਲੇ ਜ਼ਮੀਨ ਹੈ ਤੇ ਲੜਕੇ ਨੂੰ ਜ਼ਮੀਨ ਆਉਂਦੀ ਹੈ ਜੀ 17.5 ਕਿੱਲੇ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 725 ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦੇ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਪਟਿਆਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ, ਗੋਤ ਇਹਨਾਂ ਦਾ ਵਿਰਕ ਹੈ ਜੀ, ਰਿਫਿਊਜੀ ਪਰਿਵਾਰ ਹੈ ਇਹ। ਲੜਕੇ ਦਾ ਡੇਟ ਆਫ ਬਰਥ 96 ਆ, ਹਾਈਟ 6 ਫੁੱਟ ਹੈ, ਸਟੱਡੀ ਪਲੱਸ 2 ਹੈ, ਦੋ ਭੈਣ ਭਰਾ ਨੇ ਜੀ ਇਹ। 7 ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਲੜਕਾ ਨਿਊਜ਼ੀਲੈਂਡ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ ਜੀ, ਪਹਿਲ ਇਹ ਨਿਊਜ਼ੀਲੈਂਡ ਗਈ ਹੀ ਲੜਕੀ ਨੂੰ ਦਿੰਦੇ ਨੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 798 ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਛੀਵਾੜਾ ਏਰੀਆ, ਲੜਕੇ ਦਾ ਡੇਟ ਆਫ ਬਰਥ 94, ਹਾਈਟ 5'5 ਹੈ, ਸਟੱਡੀ ਪਲੱਸ 2 ਹੈ, ਦੋ ਭੈਣਾਂ ਦੋ ਭਰਾ ਹੈ ਤੇ ਤਿੰਨ ਭੈਣ ਭਰਾ ਇਹ ਨਿਊਜ਼ੀਲੈਂਡ ਦੇ ਵਿੱਚ ਨੇ। ਇਹ ਦੋਨਾਂ ਭਰਾਵਾਂ ਨੂੰ 3.75 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਨਿਊਜ਼ੀਲੈਂਡ ਵਿੱਚ ਵਰਕ ਪਰਮਿਟ 'ਤੇ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਨਿਊਜ਼ੀਲੈਂਡ ਦੇ ਵਿੱਚ ਗਈ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 808 ਹੈ ਜੀ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡਾ ਜੋ ਕਿ ਸਕਰੀਨ 'ਤੇ ਨੰਬਰ ਆ ਰਿਹਾ, ਉਸ ਨੰਬਰ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇ ਕਿਸੇ ਵੀਰ ਭੈਣ ਨੇ ਆਪਣੇ ਬੱਚਿਆਂ ਦੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਜੀ। ਧੰਨਵਾਦ ਜੀ।